ਬਟਾਲਾ ਟ੍ਰੈਫਿਕ ਪੁਲਿਸ ਵੱਲੋਂ ਕਾਲੇ ਸ਼ੀਸ਼ੇ ਵਾਲੀ ਗੱਡੀ ਚਲਾ ਰਹੇ ਇੱਕ ਪਾਸਟਰ ਨੂੰ ਕਾਬੂ ਕੀਤਾ ਤਾਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ। ਜਦੋਂ ਉਸ ਗੱਡੀ ਦੀ ਤਲਾਸ਼ੀ ਲੈ ਰਹੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਗੱਡੀ ਦੀ ਡਿੱਗੀ ਖੋਲ੍ਹੀ ਤਾਂ ਉਸ ਵਿੱਚ ਜਿੱਥੇ ਪਵਿੱਤਰ ਬਾਈਬਲ ਅਤੇ ਯੀਸੂ ਮਸੀਹ ਦੀਆਂ ਤਸਵੀਰਾਂ ਅਤੇ ਪਾਸਟਰ ਨਰੂਲਾ ਦੇ ਪੋਸਟਰ ਰੱਖੇ ਸਨ, ਉੱਥੇ ਹੀ ਆਪਣੀਆਂ ਜੁੱਤੀਆਂ ਵੀ ਉੱਥੇ ਹੀ ਸਨ ਅਤੇ ਇਹ ਦੇਖ ਟ੍ਰੈਫਿਕ ਇੰਚਾਰਜ ਨੇ ਪਵਿੱਤਰ ਬਾਈਬਲ ਦਾ ਸਤਿਕਾਰ ਕਰਦੇ ਹੋਏ ਉਸ ਨੂੰ ਵੱਖ ਬੈਗ ਵਿੱਚ ਰੱਖਿਆ ਅਤੇ ਉਕਤ ਪਾਸਟਰ ਨੂੰ ਚੰਗੀ ਝਾੜ ਪਾਈ। ਉੱਥੇ ਹੀ ਮੁੜ ਮੌਕੇ ਤੇ ਉਸ ਨੂੰ ਆਪਣੀ ਗੱਡੀ ਵਿੱਚ ਬਿਠਾ ਕੇ ਮਸੀਹ ਧਰਮ ਦੇ ਉੱਚ ਪਾਸਟਰ ਨੂੰ ਇਸ ਬਾਰੇ ਸੂਚਨਾ ਦਿੱਤੀ ਤੇ ਉੱਥੇ ਟ੍ਰੈਫਿਕ ਇੰਚਾਰਜ ਨੇ ਦੱਸਿਆ ਕਿ ਉਹਨਾਂ ਇੱਕ ਚੈਕਿੰਗ ਨਾਕਾ ਲਗਾਇਆ ਸੀ ਅਤੇ ਇਹ ਗੱਡੀ ਦੇ ਕਾਲੇ ਸ਼ੀਸ਼ੇ ਦੇਖ ਕੇ ਇਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਇਹ ਸਾਰਾ ਕੁਝ ਪਤਾ ਲੱਗਿਆ।
ਸਾਈਡ ਹੋ ਜਾ ਭਾਜੀ, ਸਾਈਡ ਹੋ ਜਾ, ਸਾਈਡ ਹੋ ਜਾ ਯਾਰ, ਸਾਈਡ ਹੋ ਜਾ, ਸਾਈਡ ਹੋ ਜਾ। ਆ ਮੇਰੇ ਕੋਲ ਆ ਬਾਬੇ ਬਾਬੇ ਦੇ ਨੂੰ ਲੈ ਗਿਆ।
ਬੈਗ ਰੱਖੀਆਂ ਤੁਸੀਂ ਯਾਰ ਭਾਜੀ, ਆ ਗੱਡੀ ਐਡੀ ਸ਼ੌਕ ਦੀ ਖੜੀ ਨਾ।
ਖਿਲਾਰ ਤੇ ਲਓ ਬਾਈਬਲ, ਤੁਸੀਂ ਜੁੱਤੀਆਂ 'ਚ ਰੱਖੀ।
ਤੁਸੀਂ ਗੱਡੀ ਐਡੀ
ਉਹਨਾਂ ਕਹਿੰਦੇ ਮਹਾਰਾਜ ਨੂੰ ਮੰਨਣ ਵਾਲੇ ਤੁਸੀਂ ਇੱਧਰ ਚਿੱਤਰਾਂ ਦੇ ਵਿੱਚ ਬਾਈਬਲ ਰੱਖੀ ਹੈ।
ਓਏ ਅਸੀਂ ਆਪਾਂ ਵੀ ਕ੍ਰਿਸਚੀਅਨ ਵਾ, ਅਸੀਂ ਵੀ
ਹੈ, ਆ ਵੀ ਕ੍ਰਿਸਚੀਅਨ ਹੀ ਹੈਗੇ ਆ।
ਹਾਂ ਹਾਂ, ਕਾਹਦੇ ਵਾਸਤੇ?
ਡਿੱਗੀ 'ਚ ਵਾਲੀ।
ਡਿੱਗੀ 'ਚ ਰੱਖੀ ਦੀ ਤੇਰੀ ਹਾਂ।
ਉਹਦੇ ਉਹ ਬੰਦੇ ਆ ਗਏ ਇੱਕ ਦੋ ਪ੍ਰੈਸ ਵਾਲੇ।
ਹਾਂ।
ਉਹ ਜਦੋਂ ਅਸੀਂ ਅਸੀਂ ਬੋਲਿਆ ਵੀ ਅਸੀਂ ਕਿਹਾ ਨਸ਼ਾ ਨਸ਼ਾ ਨਾ।
ਅੱਛਾ।
ਮੇਰਾ ਅਮਰ ਪ੍ਰਤਾਪ। ਹੋਇਆ ਸਰ ਇੱਦਾਂ ਕਿ ਐਸ ਆਈ ਓ ਸਾਹਿਬ ਨੇ ਨਾਕਾ ਲਾਇਆ ਸੀਗਾ ਅਤੇ ਮੈਨੂੰ ਇੰਨਾ ਹੱਥ ਦਿੱਤਾ ਅਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਅਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ, ਅਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਦੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਅਤੇ ਉਹ ਲੜਕੇ ਸੀਗੇ ਨਾਲ ਮੇਰੇ ਅਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਪ- ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਅਤੇ ਕਿੱਟ ਪਿੱਛੇ ਰੱਖਤੀ ਅਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਅਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਇੰਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ ਐਸ ਐਚ ਓ ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ ਅਤੇ ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ, ਅਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਅਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਅਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੀ। ਹਾਂਜੀ।
ਨਾਕਾਬੰਦੀ ਕੀਤੀ ਸੀ ਅਹ ਜਲੰਧਰ ਰੋਡ ਤੇ ਨਜ਼ਦੀਕ ਸ- ਸਰਕਾਰੀ ਹਸਪੀਟਲ, ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। ਪੀਬੀ ਅਠਾਰਾਂ ਜੇ ਜ਼ੀਰੋ ਜ਼ੀਰੋ ਛੱਬੀ, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ, ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ, ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। ਦੋ ਸੌ ਸੱਤ ਮੋਟਰ ਵਹੀਕਲ ਐਕਟ ਲਾ ਕੇ ਆਰਟੀਓ ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤੇ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਇਹ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ, ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ। ਵੇਖੋ, ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ। ਡਿੱਗੀ 'ਚ ਹੋਰ ਸਮਾਨ ਪਿਆ ਸੀ ਤੇ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।
India Crime News, जुल्म के खिलाफ जंग। आप देख रहे हैं India Crime News.